ਜਿਸ ਤਰ੍ਹਾਂ ਬਾਹਰੀ ਮੌਸਮ ਹੈ, ਕਦੇ ਗਰਮੀ ਹੈ, ਕਦੇ ਸਰਦੀ ਹੈ, ਕਦੀ ਪੱਤਝੜ ਹੈ, ਕਦੀ ਬਹੁਤ ਜ਼ਿਆਦਾ ਗਰਮੀ ਹੈ, ਕਦੀ ਬਹੁਤ ਜ਼ਿਆਦਾ ਠੰਡ ਹੈ, ਇਸੇ ਤਰ੍ਹਾਂ ਮਨ ਦੇ ਅੰਦਰ ਮੌਸਮ ਦਾ ਬਦਲਾਅ ਹੈ। ਪਰਮਾਤਮਾ ਦੀ ਕਿਰਪਾ ਨਾਲ ਅਗਰ ਕੋਈ ਚੰਗਾ ਕਰਮ ਅੱਗੇ ਆ ਜਾਵੇ ਤੇ ਮਨ ਬੜਾ ਖੁਸ਼ਹਾਲ ਹੁੰਦਾ ਹੈ, ਖੁਸ਼ ਹੁੰਦਾ ਹੈ। ਕੋਈ ਮਨ ਭਾਉਂਦੀ ਚੀਜ਼ ਮਿਲ ਜਾਵੇ, ਬੜਾ ਖੁਸ਼ ਹੁੰਦਾ ਹੈ। ਕੋਈ ਮਨ ਭਾਉਂਦੀ ਚੀਜ਼ ਚਲੀ ਜਾਵੇ, ਬੜਾ ਦੁਖੀ ਹੁੰਦਾ ਹੈ। ਤੋ ਇਹ ਅੰਦਰ ਦੀ ਸ਼ਕਤੀ ਆ ਮਨ ਬਹੁਤ ਵੱਡੀ। ਜਦੋਂ ਸੰਤ ਜਨ ਇਸ ਮਨ ਨੂੰ ਗੌਰ ਨਾਲ ਦੇਖਦੇ ਨੇ, ਬੜਾ ਪਰੇਸ਼ਾਨ ਹੋ ਜਾਂਦੇ ਨੇ, ਕਿਉਂਕਿ ਮਨ ਦੇ ਅੰਦਰ ਬੜੀਆਂ ਨੀਵੀਆਂ ਵਿਚਾਰਾਂ ਵੀ ਚੱਲਦੀਆਂ ਨੇ, ਦੂਸਰੇ ਪ੍ਰਤੀ ਬੜੀ ਮਾੜੀ ਤਾਤ ਪਰਾਈ ਵੀ ਚੱਲਦੀ ਹੈ। ਤੋ ਸੰਤ ਜਨ ਫਿਰ ਇੱਕ ਧਈਆ ਕਰਦੇ ਨੇ ਇਸ ਮਨ ਨੂੰ ਸੋਧਣ ਦਾ। ਸੋਧਿਆ ਮਨ ਹੀ ਸਾਧੂ ਬਣ ਜਾਂਦਾ ਹੈ। ਤੋ ਅਪ ਅੱਜ ਲੋੜ ਹੈ ਸਾਨੂੰ ਆਪਣੇ ਮਨ ਨੂੰ ਦੇਖ ਕੇ ਆਪਣਾ ਜੀਵਨ ਬਤੀਤ ਕਰਨ ਦੀ, ਵਰਨਾ ਜੀਵਨ ਅਜ਼ਾਈਂ ਚਲਿਆ ਜਾਵੇਗਾ, ਕਿਸੇ ਕਾਰਜ ਵਿੱਚ ਨਹੀਂ ਆਵੇਗਾ, ਅਕਾਰਥ ਹੀ ਚਲਿਆ ਜਾਵੇਗਾ।